ਭਗਵੰਤ ਮਾਨ ਜੀ, ਸਤਿ ਸ੍ਰੀ ਅਕਾਲ ਜੀ। ਤੁਸੀਂ ਬੜਾ ਜ਼ੋਰ ਲਾਇਆ ਹੋਇਆ, ਜਿਹੜੀਆਂ ਜਿਮਨੀ ਚੋਣਾਂ ਹੋ ਰਹੀਆਂ, ਬਹੁਤ ਜ਼ਿਆਦੇ ਹੱਥਾਂ ਪੈਰਾਂ ਦੀ ਆਈ ਪਈ ਆ ਤੁਹਾਨੂੰ। ਕਦੇ ਕਿੱਧਰ ਨੂੰ ਜਾਂਦੇ ਆ, ਕਦੇ ਕਿੱਧਰ ਨੂੰ ਜਾਂਦੇ ਆ। ਤੁਹਾਡਾ ਵੱਸ ਨਹੀਂ ਚੱਲਦਾ ਨਹੀਂ ਲੋਕਾਂ ਦੇ ਹੱਥੋਂ ਵੋਟਾਂ ਖੋਹ ਕੇ ਜਿਤਾ ਲਓ। ਤੁਹਾਡਾ ਵੱਸ ਨਹੀਂ ਚੱਲਦਾ, ਤੁਸੀਂ ਕੰਧਾਂ 'ਚ ਸਿਰ ਮਾਰਨ ਲੱਗ ਜਾਓ ਤੇ ਤੁਸੀਂ ਜਿੱਤਣ ਵਾਸਤੇ। ਪਰ ਮੈਂ ਇੱਕ ਵੀਡੀਓ ਵੇਖ ਕੇ ਹਟਿਆ, ਤੁਹਾਡਾ ਪੰਜਾਬ ਦੇ ਵਿੱਚ ਬਿਲਕੁਲ ਧਿਆਨ ਨਹੀਂ ਗਾ। ਤੁਸੀਂ ਇਸ ਟਾਈਮ ਜਿਵੇਂ ਇੱਕ ਲੋਕ ਕਹਿੰਦੇ ਹੁੰਦੇ ਨਾ, ਜਿਵੇਂ ਕਿਸੇ ਦੇ ਜਿਹੜਾ ਕੋਈ ਪੁੱਤ ਨਲਾਇਕ ਨਿਕਲ ਜੇ ਤੇ ਉਹ ਕਹਿੰਦਾ ਹੁੰਦਾ ਵੀ ਨਲਾਇਕ ਪੁੱਤ ਨਿਕਲ ਗਿਆ, ਉਸੇ ਤਰ੍ਹਾਂ ਤੂੰ ਪੰਜਾਬ ਦਾ ਪੁੱਤ ਆ ਤੇ ਤੂੰ ਪੰਜਾਬ ਵਾਸਤੇ ਨਲਾਇਕ ਨਿਕਲ ਗਿਆ। ਤੇਰੇ ਵਰਗੇ ਨਲਾਇਕ ਪੁੱਤ, ਅਸੀਂ ਰੱਬ ਅੱਗੇ ਅਰਦਾਸ ਕਰਦੇ ਆਂ ਕਿ ਦੁਨੀਆ ਦੇ ਵਿੱਚ ਜੰਮ ਤਾਂ ਬਹੁਤ ਲੈਣ, ਪਰ ਕਦੇ ਰਾਜਨੀਤੀ ਦੇ ਵਿੱਚ ਨਾ ਆਉਣ। ਜਿਹੜੇ ਪੰਜਾਬ ਵਾਸਤੇ ਇੱਕ ਪੁਆਇੰਟ ਨਹੀਂ ਸੋਚਦੇ, ਜਿਹੜਾ ਸੀਟਾਂ ਜਿੱਤਣ ਵਾਸਤੇ ਫਿਰਦਾ ਹੋਇਆ, ਕਈ ਮਾਵਾਂ ਦੇ ਪੁੱਤ ਮਰਵਾ ਕੇ, ਔਰ ਉਹ ਇੱਕ ਪਾਸੇ ਪੋਸਟਰ ਬੈਨਰ ਲਵਾ ਦਿੰਦਾ ਕਿ ਜੀ ਕਾਨੂੰਨ ਵਿਵਸਥਾ ਬਹੁਤ ਵਧੀਆ, ਲਾ ਬੜਾ ਵਧੀਆ, ਐ ਕਰ ਦੋ ਜੀ, ਕਾਨੂੰਨ ਵਿਵਸਥਾ ਦੇ ਬੜੇ ਬੈਨਰ ਪੋਸਟਰ ਲੱਗਦੇ ਆ। ਭਗਵੰਤ ਮਾਨ ਜੀ, ਇਹ ਆ ਤੁਹਾਨੂੰ ਹੁਣ ਵੀਡੀਓ ਵਿਖਾਉਣ ਲੱਗਿਆ, ਇਹ ਵੀਡੀਓ ਸੁਣ ਕੇ ਲੂੰ ਕੰਡੇ ਖੜੇ ਹੁੰਦੇ ਆ। ਇਹ ਹੁਣ ਸੁਣ ਲਓ ਜੇ ਆ ਕੀ ਹੋਇਆ ਪਿਆ।
ਰਾਤ ਦੇ 11:30 ਵਜੇ ਦਾ ਟਾਈਮ ਹੋਇਆ। ਹਾਂ। ਤੇ 79 ਸੈਕਟਰ ਚੌਂਕ ਦੇ ਵਿੱਚ ਬੈਠੇ ਆ। ਆਹ 16 ਸਾਲ ਦੇ ਮੁੰਡੇ ਦੀ ਲਾਸ਼ ਉਵੇਂ ਹੀ ਚੌਂਕ ਦੇ ਵਿੱਚ ਲੈ ਕੇ ਬੈਠੇ ਆ ਤੇ ਕੱਲ੍ਹ ਨੂੰ ਗੁਰਪੁਰਬ ਆ, ਕੱਲ੍ਹ ਨੂੰ ਗੁਰਪੁਰਬ ਆ ਤੇ ਆਹ 16 ਸਾਲ ਦੇ ਮੁੰਡੇ ਨੂੰ ਸ਼ਾਮ ਦੇ 7 ਵਜੇ ਪ੍ਰਵਾਸੀਆਂ ਦੇ ਵੱਲੋਂ ਕਿਰਚਾਂ ਮਾਰ ਕੇ ਮਾਰ ਦਿੱਤਾ ਗਿਆ। ਤੇ ਇੱਕ ਵਾਰ ਵੀਡੀਓ ਆਲੇ ਦੁਆਲੇ ਕਰਕੇ ਦਿਖਾ ਦੇ ਮੇਰਾ ਵੀਰ। ਤੇ ਸਾਡੇ ਪੰਜਾਬੀਆਂ ਨੂੰ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ।
ਨਿਹੰਗ ਸਿੰਘ ਫੌਜਾਂ ਵੀ ਖੜੀਆਂ ਉੱਥੇ। ਹੁਣ ਮੈਂ ਪਹਿਲਾਂ ਤਾਂ ਤੁਹਾਨੂੰ ਭਗਵੰਤ ਮਾਨ ਜੀ ਇਹ ਕਹਿਣਾ ਕਿ ਜਿਹੜਾ ਪ੍ਰਵਾਸੀ, ਮੈਂ ਪਹਿਲਾਂ ਪ੍ਰਵਾਸੀਆਂ ਨੂੰ ਕਹਿ ਦੇਵਾਂ ਕਿ ਮੈਂ ਸਾਰੇ ਪ੍ਰਵਾਸੀਆਂ ਨੂੰ ਨਹੀਂ ਆਂਹਦਾ। ਤੁਸੀਂ ਯੂਪੀ ਬਿਹਾਰ ਦੇ ਵਿੱਚੋਂ ਆਏ ਆ ਭਰਾਵੋ, ਤੁਹਾਨੂੰ ਬਹੁਤ ਲੋਕਾਂ ਨੂੰ ਹੁਣ ਪੰਜਾਬੀ ਆਉਂਦੀ ਆ, ਸੁਣ ਲਓ ਜੇ, ਤੁਹਾਡੀਆਂ ਵੋਟਾਂ ਵੀ ਬਣੀਆਂ ਹੋਈਆਂ। ਤੁਸੀਂ ਯੂਪੀ ਬਿਹਾਰ ਦੇ ਵਿੱਚੋਂ ਇੱਥੇ ਆ ਕੇ ਦੋ ਡੰਗ ਦੀ ਰੋਟੀ ਕਮਾਉਣ ਆਉਂਦੇ ਆ ਤੇ ਕੁਝ ਤੁਹਾਡੇ ਵਿੱਚ ਜਿਹੜੇ ਆ ਕਿਰਚਾਂ ਲੈ ਕੇ ਕਤਲ ਕਰਦੇ ਆ, ਤੁਸੀਂ ਇਹਨਾਂ ਨੂੰ ਨੱਥ ਆਪੇ ਪਾ ਲਓਗੇ ਕਿ ਪੰਜਾਬ ਦੇ ਵਿੱਚ ਹਊਆ ਬਣਵਾਓਗੇ ਕਿ ਕੋਈ ਇਹ ਕੇਂਦਰ ਦੀ ਸਿਆਸਤ ਆ?
ਵੀ ਇਹ ਮਤਲਬ ਕੋਈ ਅੱਗੋਂ ਪੰਜਾਬ ਦੇ ਲੋਕ ਇਹਨਾਂ ਨੂੰ ਠੋਕਵਾਂ ਜਵਾਬ ਦੇਣ ਜਾਂ ਮਤਲਬ ਕੋਈ ਨਿਹੰਗ ਜਥੇਬੰਦੀਆਂ ਇਹਨਾਂ ਨੂੰ ਜਵਾਬ ਦੇਣ, ਆਪੇ ਪੰਜਾਬ ਦੇ ਵਿੱਚ ਲਾਲਾ ਲਾਲਾ ਹੋ ਜੂਗੀ, ਪੰਜਾਬ ਫਿਰ ਇੰਟਰਨੈਸ਼ਨਲ ਲੈਵਲ ਤੇ ਬਦਨਾਮ ਹੋਊਗਾ। ਤੇ ਇਸ ਟਾਈਮ ਉਹ ਇਹ ਮੀਡੀਆ ਦੱਸੇ ਜਾਂ ਤੁਹਾਡੀ ਇਸ ਟਾਈਮ ਜਿਹੜੀ ਨੈਸ਼ਨਲ ਮੀਡੀਆ, ਉਹਨੇ ਹਲੇ ਕੁਛ ਤਾਂ ਨਹੀਂ ਵਿਖਾਉਣਾ। ਜੇਕਰ ਇਹ ਦੋ ਪ੍ਰਵਾਸੀਆਂ ਨੂੰ ਕਿਸੇ ਨਿਹੰਗ ਜਥੇਬੰਦੀਆਂ ਨੇ, ਕੋਈ ਪੰਜਾਬ ਦੇ ਬੰਦੇ ਨੇ ਇਹਨਾਂ ਨਾਲ ਕਿਰਚਾਂ ਮਾਰ ਕੇ ਇਹਨਾਂ ਨੂੰ ਮਾਰਿਆ ਹੁੰਦਾ, ਇਸ ਟਾਈਮ ਮੈਂ ਕਹਿਣਾ ਸਾਰੇ ਪਾਸੇ ਖਬਰਾਂ ਚੱਲਣੀਆਂ ਸੀ। ਆਹ ਮੋਦੀ ਮੀਡੀਆ ਦੇ ਵਿੱਚ ਹਰ ਚੈਨਲਾਂ ਤੇ ਖਬਰਾਂ ਚੱਲਣੀਆਂ ਸੀ ਕਿ ਪੰਜਾਬ ਦੇ ਲੋਗੋਂ ਨੇ ਇਹ ਕੀਆ, ਪੰਜਾਬ ਦੇ ਲੋਗੋਂ ਨੇ ਉਹ ਕੀਆ। ਤੇ ਹੁਣ ਇਸ ਟਾਈਮ ਜਿਹੜਾ ਪੰਜਾਬ ਦੇ ਵਿੱਚ ਆ ਕੇ ਜਿਹੜਾ ਕੰਮ ਹੋਈ ਜਾਂਦਾ, ਉਹਦੇ ਵੱਲ ਧਿਆਨ ਨਹੀਂ ਜਾਣਾ। ਮੰਨ ਲਓ ਕੋਈ ਗੱਲਬਾਤ ਸੀ, ਉਹਦੇ ਵਾਸਤੇ ਕਾਨੂੰਨ ਬੈਠਾ ਸੀ, ਠੀਕ ਆ, ਮੰਨਦੇ ਆ ਕੋਈ ਆਮ ਲੋਕਾਂ ਦੀ ਕਾਨੂੰਨ ਨਹੀਂ ਵੀ ਸੁਣਦਾ, ਪਰ ਫਿਰ ਵੀ ਦਿਲਾਸਾ ਜਿਹਾ ਤਾਂ ਹੈਗਾ ਹੀ ਆ। ਹੁਣ ਮੈਂ ਭਗਵੰਤ ਮਾਨ ਜੀ ਤੁਹਾਨੂੰ ਕਹਿਣਾ ਕਿ 79 ਸੈਕਟਰ ਦੇ ਵਿੱਚ ਇਹ ਜਿਹੜਾ ਧਰਨਾ ਲੱਗਿਆ ਹੋਇਆ, ਕੀ ਇਹ ਤੇ ਬਣਦੀ ਕਾਰਵਾਈ ਹੋ ਜੂਗੀ ਕਿ ਬਸ ਤੁਹਾਡਾ ਗਿੱਦੜਬਾਹਾ ਸੀਟ ਤੇ ਜ਼ੋਰ ਲੱਗਿਆ ਹੋਇਆ, ਬਰਨਾਲੇ ਸੀਟ ਤੇ ਜ਼ੋਰ ਲੱਗਿਆ ਹੋਇਆ, ਹੋਰ ਕਈ ਸੀਟਾਂ ਤੇ ਜ਼ੋਰ ਲੱਗਿਆ ਹੋਇਆ? ਭਰਾਵਾ, ਪਹਿਲਾਂ ਤਾਂ ਨਸ਼ੇ ਦੇ ਨਾਲ ਮਰਦੇ ਸੀ, ਹੁਣ ਤਾਂ ਮਾਵਾਂ ਦੇ ਪੁੱਤਾਂ ਦੇ ਕਤਲ ਹੋਣ ਲੱਗ ਗਏ 16-16 ਸਾਲ ਦੇ ਬੱਚਿਆਂ ਦੇ। ਤੇ ਹੁਣ ਇਸ ਟਾਈਮ ਜੇਕਰ ਵਾਕਈ ਤੂੰ ਪੰਜਾਬ ਦਾ ਮੁੱਖ ਮੰਤਰੀ ਹੁੰਦਾ, ਪੰਜਾਬ ਦੇ ਵਾਸਤੇ ਸੋਚਦਾ ਹੁੰਦਾ, ਤੇ ਤੂੰ ਇਹਦੇ ਵੱਲ ਘੱਟ ਧਿਆਨ ਦੇਣਾ ਸੀ ਤੇ ਉੱਥੇ ਜਾ ਕੇ ਕਾਰਵਾਈ ਜਾ ਕੇ ਆਪ ਕਰਾਉਂਦਾ ਵੀ ਆਹ ਕੰਮ ਹੋਇਆ, ਕੱਲ੍ਹ ਨੂੰ ਕੋਈ ਹੋਰ ਪ੍ਰਵਾਸੀ ਇਹ ਕੰਮ ਨਾ ਕਰ ਸਕੇ। ਤੇ ਮੈਂ ਪ੍ਰਵਾਸੀਆਂ ਨੂੰ ਆਖਦਾ ਕਿ ਯਾਰ ਤੁਸੀਂ ਆਪਦਾ ਕੰਮ ਕਾਰ ਕਰਨ ਆਉਂਦੇ ਇੱਥੇ ਬੱਲਿਆ, ਤੇ ਤੁਸੀਂ ਆਹ ਕੀ, ਇਹ ਤੁਹਾਡੇ ਬੰਦੇ ਕੁਝ ਕੰਮ ਕਰ ਰਹੇ ਆ, ਇਹਦੇ ਨਾਲ ਤੁਹਾਡੇ ਤੇ ਐਕਸ਼ਨ ਪੂਰਾ ਆ ਰਿਹਾ, ਪੰਜਾਬ ਦੇ ਲੋਕਾਂ ਵੱਲੋਂ ਆ ਰਿਹਾ। ਤੇ ਤੁਸੀਂ ਤੁਹਾਡਾ ਜਿਵੇਂ ਤੁਸੀਂ ਆ ਰਹੇ ਆ, ਤੁਸੀਂ ਆਪਸ ਵਿੱਚ ਭਾਈ ਆਪਦੀ ਜਿਹੜੀ ਗੱਲਬਾਤ ਕਰ ਲਓ ਕਿ ਆ ਤੁਸੀਂ ਸਿਰਫ ਕੰਮ ਕਰਨ ਆਉਂਦੇ ਉੱਥੇ। ਸਾਡੇ ਪੰਜਾਬ ਦੇ ਲੋਕ ਵੀ ਦੋ ਡੰਗ ਦੀ ਰੋਟੀ ਪਿੱਛੇ ਸੱਤ ਸਮੁੰਦਰੋਂ ਪਾਰ ਗਏ ਹੋਏ ਆ, ਪਰ ਜੇਕਰ ਹੁਣ ਉਹ ਕਤਲ ਕਰ ਦੇਣ ਉੱਥੇ ਜਾ ਕੇ ਜਾਂ ਉੱਥੇ ਉਹ ਕਰਨ, ਫਿਰ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਤੇ ਜਿਹੜੇ ਇਹ ਕਤਲ ਕਰ ਰਹੇ ਆ ਤੁਸੀਂ, ਉਹਨਾਂ ਦੀ ਸਰਕਾਰ ਦਾ ਡੰਡਾ ਕਾਇਮ ਆ ਉੱਥੇ। ਉੱਥੇ ਕੋਈ ਵੀ ਕੰਮ ਨਹੀਂ ਕਰਦਾ। ਮੈਂ ਸਿਰਫ ਉਦਾਹਰਨ ਦਿੱਤੀ ਆ, ਸਾਡੀ ਸਰਕਾਰ ਦਾ ਇੱਥੇ ਨਲਾਇਕਪੁਣਾ ਪੂਰਾ ਤਿਆਰ ਆ, ਉਹਨਾਂ ਦਾ ਡੰਡਾ ਕਾਇਮ ਆ। ਪੰਜਾਬ ਵਾਸਤੇ ਤਾਂ ਵੈਸੇ ਕੇਂਦਰ ਦਾ ਡੰਡਾ ਵੀ ਪੂਰਾ ਕਾਇਮ ਆ, ਪੰਜਾਬ ਦੇ ਮੁੱਖ ਮੰਤਰੀ ਦਾ ਵੀ ਡੰਡਾ ਕਾਇਮ ਆ, ਪਰ ਜਦੋਂ ਪੰਜਾਬ ਤੇ ਆ ਕੇ ਕੋਈ ਬਿਪਤਾ ਬਣਦੀ ਆ, ਉਸ ਟਾਈਮ ਤੇ ਇਹ ਵਿਰੋਧੀ ਧਿਰ 'ਚ ਵੀ ਪੂਰਾ ਕਾਇਮ ਹੋ ਜਾਂਦਾ।
ਹੁਣ ਜਿਹੜੇ ਪੰਜਾਬ ਦੇ ਵਾਸਤੇ ਗੱਲਾਂ ਕਰਦੇ ਆ, ਉਹ ਤਾਂ ਡਿਬਰੂਗੜ੍ਹ ਵੀ ਪਹੁੰਚ ਜਾਂਦੇ ਆ, ਮਿੰਟੋ ਮਿੰਟ ਪਹੁੰਚ ਜਾਂਦੇ ਆ, 80-90 ਹਜ਼ਾਰ ਪੁਲਿਸ ਲੱਗ ਜਾਂਦੀ ਆ। ਜਿਹੜੇ ਕੋਈ ਪੰਜਾਬ ਦੀ ਗੱਲ ਕਰਦੇ, ਉਹਨਾਂ ਦੇ ਪਰਚੇ ਪੈ ਜਾਂਦੇ ਆ। ਮੇਰੇ ਵਰਗਿਆਂ ਨੂੰ ਫਰੀਦਕੋਟ ਜੇਲ੍ਹਾਂ 'ਚ ਸਿੱਟਤਾ ਸੀ। ਤੇ ਹੁਣ ਤੁਸੀਂ ਇੱਕ ਗੱਲ ਦੱਸੋ, ਜਿਹੜਾ ਆਹ ਕਤਲ ਹੋਇਆ, ਇੱਥੇ ਤੁਹਾਡੇ ਐਨਕਾਂ ਲੱਗ ਗਈਆਂ, ਕੀ ਤੁਹਾਡੇ ਕੰਨਾਂ 'ਚ ਮਸ਼ੀਨ ਤੁਹਾਡੀ ਥੱਲੇ ਡਿੱਗ ਗਈ ਆ ਕਿਸੇ ਇਕੱਠ ਦੇ ਵਿੱਚ, ਜਿੱਥੇ ਆ ਚੋਣ ਪ੍ਰਚਾਰ ਕਰਦੇ ਫਿਰਦੇ ਆ, ਵੀ ਜਿਹੜਾ ਤੁਹਾਨੂੰ ਆਹ ਚੀਜ਼ ਤੁਹਾਡੇ ਕੋਲ ਪਹੁੰਚੀ ਨਹੀਂ? ਜਿਹੜੀ ਕਹਿ ਲਓ CID report ਤੁਹਾਡੇ ਕੋਲ ਮਿੰਟ ਮਿੰਟ ਦੀ ਪਹੁੰਚਦੀ ਹੁੰਦੀ ਆ। ਚਲੋ ਆਮ ਲੋਕਾਂ ਨੂੰ ਨਹੀਂ ਪਤਾ, CID report, ਅਫਸਰਸ਼ਾਹੀ ਦੀ ਰਿਪੋਰਟ ਤੁਹਾਡੇ ਕੋਲ ਮਿੰਟ ਮਿੰਟ ਤੱਕ ਪਹੁੰਚਦੀ ਆ। ਤੇ ਤੁਸੀਂ ਇੱਕ ਗੱਲ ਦੱਸੋ ਹੁਣ ਕਿ ਇਹ ਕਾਰਵਾਈ ਕਿਉਂ ਨਹੀਂ ਹੁੰਦੀ? ਕਿਹੜੀ ਗੱਲੋਂ ਉਹ ਧਰਨਾ ਲਾਈ ਬੈਠੇ ਆ? ਕੌਣ ਆ ਪਿੱਛੇ ਉਹਨਾਂ ਦੇ? ਭਗਵੰਤ ਮਾਨ ਜੀ, ਕਿਹੜੀਆਂ ਖੁੱਡਾਂ 'ਚ ਲੁਕਦੇ ਫਿਰਦੇ ਆ ਲੋਕਾਂ ਤੋਂ ਵੋਟਾਂ ਲੈ ਕੇ? ਆ ਪੰਜਾਬ ਦੇ ਵਿੱਚ ਆ ਕੇ ਧੱਕੇਸ਼ਾਹੀਆਂ ਹੋ ਰਹੀਆਂ। ਆ ਪ੍ਰਵਾਸੀ ਜਿਹੜੇ ਕੰਮ ਕਰਨ ਆਉਂਦੇ ਆ, ਮੈਂ ਉਹਨਾਂ ਦੀ ਗੱਲ ਨਹੀਂ ਕਰਦਾ, ਜਿਹੜੇ ਆ ਕਤਲ ਕੁਤਲ ਕਰ ਰਹੇ ਆ, ਜਿਹੜੇ ਸਿੱਖਾਂ ਨੂੰ ਕੁੱਟ ਰਹੇ ਆ। ਤੇ ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਉਹਨਾਂ ਵਾਸਤੇ ਤੁਸੀਂ ਕੀ ਕਰੋਗੇ? ਪੰਜਾਬ ਦੇ ਵਿੱਚ ਆ ਕੇ ਪੰਜਾਬ ਨੂੰ ਕੁੱਟ ਰਹੇ ਆ, ਇਹਦਾ ਮਤਲਬ ਇਹ ਆ ਕਿ ਤੇਰਾ ਡੰਡਾ ਕਾਇਮ ਨਹੀਂ ਉਹਨਾਂ ਵਾਸਤੇ। ਪੰਜਾਬ ਦੇ ਲੋਕਾਂ ਨੂੰ ਫਸਾਉਣ ਵਾਸਤੇ ਤਾਂ ਤੂੰ ਬਹੁਤ ਅੱਗੇ ਹੋ ਜਾਨਾ, ਪਰ ਜਦੋਂ ਪੰਜਾਬ ਦੇ ਲੋਕਾਂ ਤੇ ਬਿਪਤਾ ਪੈਂਦੀ, ਉਦੋਂ ਖੁੱਡਾਂ 'ਚ ਲੁਕਣ ਵਾਲਿਆਂ 'ਚੋਂ ਆਉਣਾ, ਉਦੋਂ ਕੁਛ ਨਹੀਂ ਹੁੰਦਾ। ਜੇਕਰ ਸੋਸ਼ਲ ਮੀਡੀਆ ਤੇ ਤੁਹਾਨੂੰ ਕਿਸੇ ਲੀਡਰ ਦੇ ਬਿਆਨ ਮਿਲ ਜਾਂਦੇ ਆ, ਸੁਖਬੀਰ ਬਾਦਲ ਦੀਆਂ ਫੋਟੋਆਂ ਮਿਲ ਜਾਂਦੀਆਂ, ਕੈਪਟਨ ਅਮਰਿੰਦਰ ਸਿੰਘ ਦੀਆਂ ਵੀਡੀਓ ਮੰਡੀ 'ਚ ਜਾ ਕੇ ਮਿਲ ਜਾਂਦੀਆਂ, ਤੇ ਫੇਰ ਜਦੋਂ ਆਮ ਲੋਕ ਧਰਨਾ ਲਾ ਕੇ ਬਹਿੰਦੇ ਆ, ਕੀ ਗੱਲ ਉਸ ਟਾਈਮ ਤੇ ਤੁਹਾਡਾ ਰੀਚਾਰਜ ਮੁੱਕਦਾ? ਉਸ ਟਾਈਮ ਤੇ ਫੋਨ ਟੁੱਟਿਆ ਹੁੰਦਾ? ਉਸ ਟਾਈਮ ਤੇ ਅੱਖਾਂ ਕੰਮ ਨਹੀਂ ਕਰਦੀਆਂ ਜਾਂ ਕੰਨ ਕੰਮ ਨਹੀਂ ਕਰਦੇ? ਤੁਹਾਡੇ ਕੋਲ ਡਿਪਾਰਟਮੈਂਟ ਆ ਜਿਹੜੇ ਰਾਤ, ਜਿਹੜੀ ਸ਼ਾਮ ਦੀ ਸ਼ਾਮ ਸਭ ਖਬਰ ਪਹੁੰਚਾਉਂਦੇ ਤੁਹਾਨੂੰ, ਤੁਹਾਨੂੰ ਸਭ ਪਤਾ ਹੁੰਦਾ, ਤੇ ਕਿਉਂ ਚੁੱਪ ਕਰਕੇ ਫਿਰਦੇ ਆ? ਪੰਜਾਬ ਦੇ ਨਲਾਇਕ ਮੁੱਖ ਮੰਤਰੀ ਜੀ, ਮੈਂ ਬੇਨਤੀ ਕਰਦਾ, ਇਹ ਸ਼ਬਦ ਵਰਤਣ ਲੱਗਿਆਂ ਮਾਫੀ ਚਾਹੁੰਦਾ ਮੈਂ, ਪਰ ਪੰਜਾਬ ਦੇ ਲੋਕ ਉਹਨੂੰ ਨਲਾਇਕ ਪੁੱਤ ਹੀ ਆਂਹਦੇ ਹੁੰਦੇ ਆ, ਜਿਹੜਾ ਕੋਈ ਕੰਮਕਾਰ ਦਾ ਨਾ ਹੋਵੇ, ਜਿਹੜਾ ਘਰ ਨੂੰ ਡੋਬਦਾ ਹੋਵੇ, ਤੇ ਤੂੰ ਸਾਡੇ ਪੰਜਾਬ ਨੂੰ ਡੋਬੀ ਜਾਂਦਾ। ਇਹਦਾ ਮਤਲਬ ਨਲਾਇਕ ਪੁੱਤ ਹੀ ਆ ਪੰਜਾਬ ਦਾ। ਪੰਜਾਬ ਤੇ ਕਰਜ਼ੇ ਚੜ੍ਹਾ ਤੇ, ਉਹ ਗੱਲ, ਉਹ ਤਾਂ ਚੱਲੀ ਜਾਂਦੇ ਤੇਰੇ ਕੰਮ। ਤੇ ਜਿਹੜੇ ਪੰਜਾਬ ਤੇ ਆਹ ਸਿੱਧੇ ਕਤਲ ਹੋਈ ਜਾਂਦੇ ਆ, ਬਾਹਰੋਂ ਆ ਕੇ ਬੰਦੇ ਕਤਲ ਕਰੀ ਜਾਂਦੇ ਆ, ਫਿਰ ਨਲਾਇਕ ਪੁੱਤ ਨਾ ਕਹੀਏ ਤੈਨੂੰ ਪੰਜਾਬ ਦਾ ਤੇ ਹੋਰ ਕੀ ਕਹੀਏ?
ਖੜ੍ਹ ਹੁਣ ਪੰਜਾਬ ਵਾਸਤੇ ਲੈ ਸਟੈਂਡ ਕੀ ਲੈਣਾ? ਕੁਛ ਨਹੀਂ। ਉਹ ਧਰਨਾ ਲਾਈ ਬੈਠੇ ਆ, ਲੋਕ ਠੰਡ 'ਚ ਧਰਨਾ ਲਾਈ ਬੈਠੇ ਆ। ਫਿਰ ਮੈਨੂੰ ਤੁਸੀਂ ਦੱਸੋ ਵੀ ਮੈਨੂੰ ਅਗਲਾ ਕਹਿ ਦਿੰਦਾ, ਤੁਸੀਂ ਕਿਸੇ ਅੰਗਰੇਜ਼ ਤੋਂ ਘੱਟ ਨਹੀਂ ਗੇ, ਤੁਸੀਂ ਜਨਰਲ ਅਡਾਇਰ ਤੋਂ ਘੱਟ ਨਹੀਂ ਗੇ। ਜਿਵੇਂ ਉਹਨਾਂ ਕੋਲ ਪਾਵਰ ਸੀ ਫਾਂਸੀ ਚੜ੍ਹਾਉਣ ਦੀ, ਜੇ ਤੇਰੇ ਕੋਲ ਵੀ ਪਾਵਰ ਹੁੰਦੀ ਤੂੰ ਫਾਂਸੀ ਲਾਉਂਦਾ। ਸਿਰਫ ਤੇਰੇ ਕੋਲ ਪਾਵਰ ਕੀ ਆ? ਪਰਚਾ ਪਾਉਣ ਦੀ। ਇਹ ਤਾਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਨਿਹੰਗ ਜਥੇਬੰਦੀਆਂ, ਗੁਰੂ ਦੀਆਂ ਫੌਜਾਂ, ਹੋਰ ਸੋਸ਼ਲ ਮੀਡੀਆ, ਮੀਡੀਆ ਚੈਨਲ ਜਿਹੜੇ ਅੱਜ ਸੱਚੇ ਆ, ਜਿਹੜੇ ਤੇਰੇ ਕੰਮਾਂ ਦਾ ਜਿਹੜਾ ਪਰਦਾ ਫਾਸ਼ ਕਰਦੇ ਆ, ਕੁਝ ਚੰਗੇ ਲੀਡਰ ਆ ਪੰਜਾਬ ਦੇ ਵਿੱਚ, ਜਿਹੜੀ ਗੱਲ ਉਹ ਆ ਜਾਂਦੀ, ਨਹੀਂ ਤਾਂ ਤੇਰੇ ਵਰਗੇ ਪਰਚੇ ਪਵਾ ਪਵਾ ਕੇ ਕਈ ਮਾਵਾਂ ਦੇ ਪੁੱਤ ਜੇਲ੍ਹਾਂ 'ਚ ਬੰਦ ਕਰਾ ਦੇਣ। ਤੇ ਤੂੰ ਜਿੰਨੀ ਕੁ ਤੇਰੇ ਕੋਲ ਪਾਵਰ ਆ, ਤੂੰ ਉਨੀ ਕੁ ਵਰਤਦਾ। ਤੇ ਜਨਰਲ ਅਡਾਇਰ ਜੀ, ਇਹ ਇਨਸਾਫ ਦਿਓ। ਕੱਲੇ ਪੋਸਟਰ ਬੈਨਰ ਨਾ ਲਾਓ ਕਿ ਕਾਨੂੰਨ ਵਿਵਸਥਾ ਬਹੁਤ ਵਧੀਆ। ਕੀ ਉਹ ਸੀਆਈਡੀ ਕੋਲ ਰਿਪੋਰਟ ਨਹੀਂ ਪਹੁੰਚੀ ਹੋਣੀ? ਕਿਹਨੂੰ ਉਡੀਕਦੇ ਆ ਉਹ? ਕਾਰਵਾਈ ਕਿਉਂ ਨਹੀਂ ਹੋ ਰਹੀ? ਕਤਲ ਹੋਇਆ, 302 ਦਾ ਪਰਚਾ ਬਣਦਾ, ਕਿਉਂ ਨਹੀਂ ਦਰਜ ਹੋ ਰਿਹਾ? ਕਿਹੜੀ ਗੱਲੋਂ ਧਰਨਾ ਲਾ ਰਹੇ ਆ ਉਹ? ਪੁੱਛਿਆ ਨਹੀਂ? ਦੱਸੋ, ਕੀ ਕਰ ਰਹੇ ਆ ਪੰਜਾਬ ਵਾਸਤੇ? ਕੱਖ ਨਹੀਂ ਕਰ ਰਹੇ। ਜਿਹੜਾ ਬੰਦਾ ਦਿੱਲੀ ਤੋਂ ਆਏ ਬੰਦੇ ਵਾਸਤੇ ਕਰੋੜਾਂ ਰੁਪਈਆਂ ਦਾ ਕਰਜ਼ਾ ਚੱਕ ਕੇ ਕੀ ਕੁਛ ਕਰ ਸਕਦਾ, ਤੇ ਉਹ ਪੰਜਾਬ ਦੇ ਇੱਥੇ ਤਾਂ ਇੱਕ ਕਤਲ ਹੋਇਆ, ਪ੍ਰਵਾਸੀਆਂ ਨੇ ਇੱਕ ਕਤਲ ਕੀਤਾ, ਕੇਜਰੀਵਾਲ ਤਾਂ ਤੁਹਾਡੇ ਆਉਣ ਵਾਲੇ ਬੱਚਿਆਂ ਦਾ ਕਤਲ ਕਰੀ ਜਾਂਦਾ ਕਰਜ਼ੇ ਦੇ, ਉਹਨਾਂ ਨੂੰ ਚੜ੍ਹਾ ਚੜ੍ਹਾ ਕਰਜ਼ੇ ਉਹਨਾਂ ਤੇ। ਤੇ ਇੱਥੇ ਕੀ ਸਾਨੂੰ ਇਨਸਾਫ ਮਿਲਣੇ? ਸਾਨੂੰ ਕੋਈ ਇਨਸਾਫ ਨਹੀਂ ਮਿਲਣੇ। ਤੇ ਸਾਡੇ ਜਿਹੜੇ ਆ ਧੀਆਂ ਪੁੱਤਾਂ ਦੇ ਕਤਲ ਹੋ ਰਹੇ ਆ, ਕਾਰਵਾਈਆਂ ਬਣਦੀਆਂ, ਕਾਰਵਾਈਆਂ ਕਰਾ ਉਹਨਾਂ ਤੇ। ਤੇ ਜੇਕਰ ਪੰਜਾਬ ਦੇ ਲੋਕੋ ਮੈਂ ਕੋਈ ਗੱਲ ਗਲਤ ਕਹਿਤੀ ਹੋਵੇ ਭਾਵੁਕ ਹੋ ਕੇ, ਤਾਂ ਮੈਂ ਉਹਦੇ ਵਾਸਤੇ ਮਾਫੀ ਚਾਹੁੰਦਾ। ਇਹ ਖਬਰ ਮੇਰੇ ਤੋਂ ਜਦੋਂ ਮੈਂ ਵੇਖੀ, ਮੇਰਾ ਲੂੰ ਕੰਡਾ ਖੜ੍ਹਾ ਹੋ ਗਿਆ। ਤੇ ਜੇਕਰ ਕੋਈ ਮੈਂ ਗੱਲ ਗਲਤ ਕੀਤੀ ਹੋਵੇ, ਸਿਰ ਨਿਵਾ ਕੇ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਵੰਤ ਮਾਨ ਜੀ, ਜਦੋਂ ਤੁਹਾਡੀ ਧੀ ਨੂੰ ਕਿਸੇ ਨੇ ਅਪਸ਼ਬਦ ਬੋਲੇ ਸੀ ਤੇ ਸਾਰਾ ਪੰਜਾਬ ਉਹਦੇ ਨਾਲ ਖੜ੍ਹ ਗਿਆ ਸੀ, ਤੁਹਾਡੇ ਨਾਲ। ਤੇ ਤੁਸੀਂ ਵੀ ਕਿਹਾ ਸੀ ਕਿ ਨਹੀਂ, ਪਰ ਅੱਜ ਕਈ ਮਾਵਾਂ ਦੇ ਪੁੱਤ, ਅੱਜ ਮਾਵਾਂ ਦੇ ਪੁੱਤਾਂ ਦੇ ਕਤਲ ਹੋ ਰਹੇ ਆ, ਮਾਵਾਂ ਦੇ ਪੁੱਤ ਮਰ ਰਹੇ ਆ, ਤੇ ਅੱਜ ਤੈਨੂੰ ਕੋਈ ਦੁੱਖ ਹੀ ਨਹੀਂ। ਤੇਰੇ ਬੱਚਿਆਂ ਨੂੰ ਪੰਜਾਬ ਦੇ ਲੋਕ ਆਪਦੇ ਬੱਚੇ ਸਮਝਦੇ ਹੋਣ ਤੇ ਸਾਡੇ ਬੱਚਿਆਂ ਨੂੰ ਤੂੰ ਲਾਵਾਰਸ ਕਰੀ ਆਉਨਾ। ਕੀ ਕਸੂਰ ਹੈ ਇਹਨਾਂ ਦਾ? ਭਗਵੰਤ ਮਾਨ ਜੀ, ਬਣਦੀ ਕਾਰਵਾਈ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।